ਹਾਂਜੀ ਸ਼ੀਤਲ ਜੀ, ਤੁਸੀਂ ਪਹੁੰਚੇ ਹੋਏ ਹੋ, ਕੀ ਗੱਲਬਾਤ ਕੀ ਹੋਈ ਹੈ ਪੂਰੀ ਜੀ?
ਅੱਜ ਬਹੁਤ ਬੁਰੇ ਹਾਲਾਤ ਹੈ। ਅੱਜ ਜਲੰਧਰ ਵੈਸਟ 'ਚ ਸ਼ਿਵਾਜੀ ਨਗਰ ਦੇ ਵਿੱਚ ਨਸ਼ਾ ਵੇਚਣ ਤੇ ਉੱਤੇ ਜਿਹੜਾ ਵਿਵਾਦ ਚੱਲ ਰਿਹਾ ਪਿਛਲੇ ਤਿੰਨ ਦਿਨਾਂ ਤੋਂ, ਕਿ ਇੱਥੇ ਇੱਕ ਲੇਡੀਜ਼ ਹੈ ਅੱਠ ਮਹੀਨੇ ਦੀ ਪ੍ਰੈਗਨੈਂਟ, ਉਹਦਾ ਘਰ ਵਾਲਾ ਨਸ਼ਾ ਕਰਦਾ। ਉਹ ਆਪਣੇ ਘਰ ਵਾਲੇ ਦਾ ਦੇ ਲਈ ਦੁੱਖ ਦਾ ਰੋ ਰਹੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਨਸ਼ਾ ਹੈ, ਉਹ ਇੱਥੇ ਦੇ ਦੋ ਕੋਈ ਮੁੰਡੇ ਆ, ਉਹ ਕਰਾਂਦੇ ਆ। ਉਹ ਮੁੰਡੇ ਇੰਨੇ ਕੁ ਖੁੱਲ ਚੁੱਕੇ ਆ ਕਿ ਅੱਜ ਬਸਤੀ ਦਾਨਿਸ਼ਮੰਦਾ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਇਹ ਜਿਹੜੇ ਉਹਦੀ ਜਿਹੜੀ ਸੇਲ ਕਰ ਰਹੇ ਆ।
ਕੀ ਨਾਮ ਕੀ ਹੈ ਉਹਨਾਂ ਦੇ ਵਿਅਕਤੀਆਂ ਦੇ ਜਿਹੜੇ ਨੇ?
ਇੱਕ ਦਾ ਸਾਬਾ ਹੈ, ਦੂਜੇ ਦਾ ਇੰਦੂ ਹੈ। ਇੰਦੂ, ਇਹ ਦੋਨੋਂ ਭਰਾ, ਇੰਦੂ ਲੋਰੀਆ।
ਇੰਦੂ ਲਾਹੌਰੀ ਆ।
ਇਹ ਇੰਨਾ ਕੁ ਨਸ਼ਾ ਵੇਚ ਰਹੇ ਆ, ਲੋਕਾਂ ਨੂੰ ਡਰਾ ਰਹੇ ਆ ਕਿ ਜਿਹੜਾ ਸਾਡੇ ਖਿਲਾਫ ਕੋਈ ਬੋਲੇਗਾ, ਉਹਨੂੰ ਵੱਢ ਦਿਆਂਗੇ। ਇਹ ਲੋਕਾਂ ਨੂੰ ਦੋ ਦਿਨ ਤੋਂ ਧਮਕੀ ਆ ਰਹੀਆਂ ਸੀ, ਦੋ ਦਿਨ ਤੋਂ ਫੇਸਬੁੱਕ ਮੀਡੀਆ ਦੇ ਮਾਧਿਅਮ ਨਾਲ ਚੱਲ ਰਿਹਾ ਸੀ। ਅੱਜ ਉਹਨਾਂ ਨੇ ਆਪਣੇ ਕੁਝ ਗੈਂਗਸਟਰ ਦੋਸਤ ਇਕੱਠੇ ਕੀਤੇ, ਨਸ਼ਾ ਵੇਚਣ ਵਾਲੇ ਬੰਦੇ ਇਕੱਠੇ ਹੋ ਕੇ ਅੱਜ ਨਜਾਇਜ਼ ਲੋਕਾਂ ਦੇ ਗਲੀਆਂ 'ਚ ਘਰ ਤੋੜ ਤੇ ਲੋਕਾਂ ਦੇ ਕਿਰਪਾਨਾਂ ਦਾਤ ਮਾਰ ਕੇ ਘੱਟੋ ਘੱਟ ਦਸ ਜਣੇ ਜਿਹੜੇ ਇਸ ਟਾਈਮ ਘਾਇਲ ਕਰਕੇ ਜਿਹੜੇ ਸੀਰੀਅਸ ਹੈ ਸਿਵਲ ਪਈ ਮਹੱਲੇ 'ਚ, ਕਿ ਨਸ਼ਾ ਵੇਚਣ ਦੇ ਕਰਕੇ ਬੋਲਣਾ ਪੈ ਰਿਹਾ। ਇਸੇ ਹੀ ਮੁਹੱਲੇ ਦੀ ਬੈਕ ਸਾਈਡ ਤੇ ਦਸ ਬਾਰਾਂ ਦਿਨ ਪਹਿਲੇ ਮੇਰੇ ਭਤੀਜੇ ਦਾ ਕਤਲ ਹੋਇਆ, ਉਹ ਵੀ ਨਸ਼ੇ ਦਾ ਕਾਰਨ ਹੈ। ਨਸ਼ਾ ਵੇਚਣ ਵਾਲੇ ਜਿਹੜੇ ਲੋਕ ਸੀ, ਉਹਨਾਂ ਨੇ ਕਤਲ ਕੀਤਾ ਸੀ। ਸੇਮ ਹੀ ਸਟੋਰੀ ਅੱਜ ਇਸ ਬਸਤੀ ਦੇ ਵਿੱਚ ਦਹਿਸ਼ਤ ਪਾਈ ਹੈ। ਨਸ਼ਾ ਵੇਚਣ ਵਾਲੇ ਜਿਹੜੇ ਬੰਦੇ ਸੀ, ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਨਸ਼ੇ ਵੱਲ ਵੇਚਣ ਵਾਲਿਆਂ ਨੇ ਅੱਜ ਕਿਰਪਾਨਾਂ ਦਾਤਾਂ ਦੇ ਬਲਾਂ ਦੇ ਉੱਤੇ ਕਈ ਜਨਾਨੀਆਂ, ਕਈ ਬੰਦੇ ਘਾਇਲ ਕਰ ਦਿੱਤੇ।
ਸ਼ੀਤਲ ਜੀ, ਦੱਸਿਆ ਜਾ ਰਿਹਾ ਕਿ ਜਨਾਨੀ ਨੂੰ ਵੀ ਨਹੀਂ ਛੱਡਿਆ ਗਿਆ, ਇੱਕ ਮਹਿਲਾ ਸੀਗੀ ਉਹਨਾਂ ਦੇ ਵਿੱਚ।
ਭਾਜੀ, ਮੈਂ ਕਹਿੰਦਾ ਬੁਰੇ ਹਾਲਾਤ, ਅੱਠ ਮਹੀਨੇ ਪ੍ਰੈਗਨੈਂਟ ਲੇਡੀਜ਼ ਹੈ, ਕਿਸੇ ਨੂੰ ਨਹੀਂ ਬਖਸ਼ਿਆ।
ਹੂੰ
ਜਿਹੜਾ ਬੱਚਾ, ਜਿਹੜਾ ਬੰਦਾ ਆਇਆ, ਸਾਰਿਆਂ ਨੂੰ ਵੜਤਾ। ਮਹੱਲੇ ਦੀ ਦਹਿਸ਼ਤ ਪਾ ਕੇ ਗਏ, ਜਿਹੜਾ ਗਵਾਹੀ ਦੇਗਾ ਜਾਂ ਸਾਡੇ ਖਿਲਾਫ ਬੋਲੇਗਾ, ਉਹਨਾਂ ਦੇ ਬੱਚੇ ਵੀ ਮਾਰ ਦੇ।
ਪਰ ਆਮ ਆਦਮੀ ਪਾਰਟੀ ਨੇ ਤਾਂ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਘਰ ਤੋੜੇ ਜਾ ਰਹੇ ਨੇ ਨਸ਼ੇ ਤਸਕਰਾਂ ਦੇ, ਤੇ ਫਿਰ ਇਹਨਾਂ ਉੱਤੇ ਕਿਉਂ ਨਹੀਂ ਕਾਰਵਾਈ ਹੋ ਰਹੀ?
ਇਹ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ।
ਹੂੰ
ਇਹ ਨਵੀਂ ਸਕੀਮ ਚਲਾਈ ਹੈ ਸਰਕਾਰ ਨੇ ਕਿ ਅੱਜ ਇਲਾਕੇ ਦਾ ਜਿਹੜੇ ਅਹ, ਮੰਤਰੀ ਹੈ, ਉਹ ਇਸ ਇਲਾਕੇ ਤੋਂ ਬੇਕਾਰ ਦੁਨੀਆ ਲੱਭ ਰਹੀ ਹੈ ਉਹਨਾਂ ਨੂੰ।
ਹੂੰ।
ਮੰਤਰੀ ਦਾ ਘਰ ਪੱਚੀ ਕਿਲੋਮੀਟਰ ਦੂਰ ਹੈ। ਇਹ ਗਰੀਬ ਲੋਕਾਂ ਨੇ ਗਲਤੀ ਕਰਤੀ ਵੋਟ ਪਾ ਕੇ, ਅੱਜ ਉਹਨਾਂ ਨੂੰ ਉਹਨਾਂ ਦਾ ਜਵਾਬ ਮਿਲ ਰਿਹਾ। ਕਰੋ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਜਿਹੜੇ ਉਹਨਾਂ ਦੇ ਹੱਕ ਹੈ, ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਅੱਜ ਉਹਨਾਂ ਨੂੰ ਹਿੱਸੇ ਜਾ ਰਹੇ ਆ।
ਹੂੰ ਹੁਣ ਤੁਸੀਂ ਕਿੱਥੇ ਜਾ ਰਹੇ ਹੋ? ਸਿਵਲ ਜਾ ਰਹੇ ਹੋ?
ਉਹਨਾਂ ਦੇ ਪਰਿਵਾਰਾਂ ਨੂੰ ਪਹਿਲੇ ਮੈਂ ਸਿਵਲ 'ਚ ਭੇਜਿਆ, ਪੁਲਿਸ ਕੋਲੋਂ ਜਿਹੜੇ ਬਿਆਨ ਕਰਾ ਰਹੇ ਆ, ਉਹਨਾਂ ਦੇ ਪਰਿਵਾਰ ਦੀ ਮਦਦ ਕਰਨ ਲਈ ਸੀ ਹਸਪੀਟਲ ਜਾ ਰਹੇ।
ਤੇ ਏਸੀਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ ਹੁਣ ਤੱਕ? ਘਰ ਦੇ ਉੱਤੇ ਰੇਡ ਵੀ ਜਿਹੜੀ ਕੀਤੀ ਗਈ ਹੈ।
ਪੁਲਿਸ ਨੇ ਇਸ ਪਰਿਵਾਰ ਨੂੰ ਇਨਸਾਫ ਦੇਣਾ ਹੁੰਦਾ ਨਾ, ਤਿੰਨ ਦਿਨ ਤੋਂ ਜਨਾਨੀ ਰੋ ਰਹੀ ਹੈ, ਤਿੰਨ ਦਿਨ ਤੋਂ ਕਹਿ ਰਹੀ ਕਿ ਮੈਂ ਅੱਠ ਮਹੀਨੇ ਦੀ ਪ੍ਰੈਗਨੈਂਟ ਹੈ, ਮੈਨੂੰ ਇਨਸਾਫ ਦਿੱਤਾ ਜਾਵੇ।
ਹੂੰ ਹੂੰ
ਕਿਸੇ ਨੇ ਤੇ ਅੱਜ ਬਹੱਤਰ ਘੰਟੇ ਦਾ ਪਰਚਾ ਦਰਜ ਨਹੀਂ ਕੀਤਾ।
ਹੂੰ।
ਅੱਜ ਉਹੀ ਜਿਨ੍ਹਾਂ ਦੇ ਖਿਲਾਫ ਉਹ ਬੋਲੀ ਸੀ, ਜਿਨ੍ਹਾਂ ਖਿਲਾਫ ਉਹਨੇ ਆਵਾਜ਼ ਬੁਲੰਦ ਕੀਤੀ ਸੀ, ਅੱਜ ਉਹਦਾ ਪਰਿਵਾਰ ਵੜਤਾ, ਆਸ-ਪਾਸ ਦੇ ਮਹੱਲੇ ਦੇ ਵੜ ਦਿੱਤੇ, ਜਿਹੜੇ ਲੋਕ ਦੇਖ ਰਹੇ ਸੀ, ਕਈ ਲੋਕ ਆ ਕੇ ਲੜਾਈ ਮੌਕੇ ਤੇ, ਉਹ ਵੀ ਉਹਨਾਂ ਨੇ ਵੜਤੇ।
ਹੂੰ ਹੂੰ। ਹੂੰ
ਕਿਸੇ ਦਾ ਕੋਈ ਇਹਦੇ ਨਾਲ ਲੈਣ ਦੇਣ ਨਹੀਂ ਹੈ।
ਹੂੰ
ਲੋਕ ਰਾਹ ਰਾਹਗੀਰੀ ਜਾਂਦੇ ਵੀ ਲੋਕ ਕੋਈ ਵੜਤੇ ਉਹਨਾਂ ਨੇ।
ਕੱਲ ਵੀ ਲੜਾਈ ਝਗੜਾ ਹੋਇਆ ਸੀ, ਇੱਟਾਂ ਚੱਲੀਆਂ ਸੀ, ਫਿਰ ਵੀ ਕੋਈ ਵਿਅਕਤੀ ਨਹੀਂ ਫੜਿਆ ਗਿਆ।
ਉਹਨਾਂ ਦੀ ਬਦਮਾਸ਼ੀ ਹੈ।
ਹੂੰ
ਉਹਨਾਂ ਦੀ ਗੈਂਗਸਟਰ ਵਿੱਚ ਨਸ਼ਾ ਵੇਚਦੇ, ਪੈਸਾ ਖੁੱਲਾ, ਸਿਰ ਤੇ ਹੱਥ ਆ ਕਿਸੇ ਦਾ, ਕਾਲੀਆਂ ਭੇਟਾਂ ਨਾਲ ਰਲੀਆਂ ਪਈਆਂ, ਕਾਲੀਆਂ ਭੇਟਾਂ ਦਾ ਉਹਨਾਂ ਦੇ ਉੱਤੇ ਇੰਨੀ ਸਪੋਰਟ ਹੈ, ਉਹ ਅੱਜ ਮੈਨੂੰ ਲੱਗਦਾ ਕਤਲ ਨਾ ਕਰ ਦੇਣ ਦਸ ਪੰਦਰਾਂ ਇੰਨਾ ਨਸ਼ੇ ਦੇ।
ਹੂੰ ਹੂੰ ਹੂੰ। ਹੂੰ ਸੌਰੀ ਮੈਡਮ, ਕੀ ਨਾਮ ਆ ਜੀ ਆਪਣਾ?
ਰੇਖਾ ਵਰਮਾ ਸਰ।
ਮੈਡਮ, ਕੀ ਗੱਲਬਾਤ ਹੋਈ ਸੀ? ਕੱਲ ਵੀ ਇੱਕ ਲੜਾਈ ਝਗੜਾ ਹੋਇਆ ਸੀ, ਅੱਜ ਵੀ ਹੋਇਆ।
ਕੋਈ ਗੱਲ ਨਹੀਂ, ਨਹੀਂ ਆਉਂਦੇ ਪਏ, ਬੋਲੋ ਤੁਸੀਂ, ਬੋਲੋ।
ਸਰ, ਇਹਦੀ ਸੀਗੀ ਕੰਪਲੇਂਟ ਸੀਗੀ ਕਿ ਆ ਸੂਬਾ ਲਾਹੌਰੀਆ ਨੇ ਨਾ ਮੇਰਾ ਹਸਬੰਡ ਨਾ ਐਡਿਕਸ਼ਨ ਤੇ ਲਾਇਆ ਹੋਇਆ।
ਠੀਕ ਹੈ ਜੀ।
ਮੈਂ ਜਨਵਰੀ ਫਰਵਰੀ 'ਚ ਸਾਹਿਲ ਚੌਧਰੀ ਹੈਗੇ ਆ ਪੰਜ ਨੰਬਰ ਥਾਣੇ 'ਚ ਐਸਐਚਓ, ਉਹਨਾਂ ਨੂੰ ਮੈਂ ਦਿੱਤੀ ਹੋਈ ਸੀ ਕੰਪਲੇਂਟ।
ਹੂੰ ਹੂੰ
ਪੰਜ ਛੇ ਕੰਪਲੇਂਟਾਂ ਦਿੱਤੀਆਂ, ਉਹਨਾਂ ਨੇ ਕੋਈ ਮਤਲਬ ਉਹਦੀ ਉਹ ਨਹੀਂ ਕਾਰਵਾਈ ਨਹੀਂ ਕੀਤੀ।
ਹੂੰ
ਠੀਕ ਹੈ, ਉਹ ਕਹਿੰਦੇ ਅਸੀਂ ਛਾਪਾ ਮਾਰਿਆ, ਇੱਦਾਂ ਕੀਤਾ, ਉੱਦਾਂ ਕੀਤਾ, ਉਹ ਵੀ ਨਹੀਂ ਕੁਛ ਹੋਇਆ।
ਹੂੰ
ਐਡਿਕਸ਼ਨ ਹੈਲਪਲਾਈਨ ਨੰਬਰ ਤੇ ਵੀ ਮੈਂ ਕੀਤਾ, ਉਹਨਾਂ ਨੇ ਸ਼ਰੇਆਮ ਮੇਰਾ ਡਿਸਕਲੋਜ਼ ਕਰਤਾ ਨਾਮ ਕਿ ਰੇਖਾ ਨੇ ਤੁਹਾਡੇ ਤੇ ਪਾਇਆ।
ਹੂੰ ਹੂੰ
ਠੀਕ ਹੈ, ਉਹ ਉਸ ਟਾਈਮ ਵੀ ਮੈਨੂੰ ਘਰ ਆ ਕੇ ਬੜਾ ਬੋਲੇ ਗਏ ਆ।
ਹੂੰ
ਉਸ ਤੋਂ ਬਾਅਦ ਮੈਂ ਆਪਣੇ ਹਸਬੰਡ ਨੂੰ ਚਲੋ ਚੰਗੇ ਕੰਮ ਵਾਸਤੇ ਮੈਂ ਆਪਣੇ ਸੈਂਟਰ ਭੇਜਤਾ, ਪ੍ਰਾਈਵੇਟ ਸੈਂਟਰ ਭੇਜਿਆ, ਲੱਖਾਂ ਰੁਪਇਆ ਵੀ ਲਾਤਾ।
ਹੂੰ
ਜਦੋਂ ਉਹ ਵਾਪਸ ਆਏ ਹੈਗੇ ਆ ਤੇ ਫਿਰ ਸੂਬੇ ਲਾਹੌਰੀਏ ਨੇ ਉਹਨੂੰ ਐਡਿਕਸ਼ਨ ਤੇ ਲਾ ਲਿਆ, ਇੰਜੈਕਟਡ ਕਰਨ ਲੱਗੇ ਆ ਸਾਰਾ।
ਹੂੰ
ਆਪ ਵੀ ਉਹ ਕਰਦਾ ਹੈਗਾ ਤੇ ਇੰਦੂ ਲਾਹੌਰੀਆ ਉਹਦਾ ਭਰਾ ਹੈਗਾ, ਮਾਮੇ ਦਾ ਮੁੰਡਾ, ਤੇ ਉਹ ਸ਼ਰੇਆਮ ਵੇਚਦਾ ਹੈਗਾ ਨਸ਼ੇ।
ਹੂੰ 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 ਇਹ ਨਸ਼ਾ ਵੇਚਦੇ ਕੀ ਕਰਦੇ ਆ?
ਹਾਂਜੀ, ਨਸ਼ੇ ਵੇਚਦਾ ਹੈ ਉਹ ਸ਼ਰੇਆਮ ਵੇਚਦਾ, ਪ੍ਰੈਗਾ ਦੇ ਡੱਬੇ ਦੇ ਡੱਬੇ ਵੇਚਦਾ ਹੈਗਾ।
ਇਸੀ ਮਹੱਲੇ ਦੇ ਰਹਿਣ ਵਾਲੇ ਆ? ਹੂੰ ਇਸੇ ਦੇ ਮਹੱਲੇ ਦੇ।
ਮੈਂ ਉਹਨਾਂ ਦੇ ਖਿਲਾਫ ਕੀਤੀ ਹੈ, ਏਸੀਪੀ ਸਰ ਨੇ ਮੈਨੂੰ ਮਤਲਬ ਬਹੁਤ ਹੈਲਪ ਕੀਤੀ ਹੈਗੀ ਹੈ ਉਹਨਾਂ ਨੇ, ਤੇ ਮੈਂ ਪੰਜ ਨੰਬਰ ਥਾਣੇ ਰਿਪੋਰਟ ਪਰਸੋਂ ਲਿਖਾ ਕੇ ਆਈ ਹਾਂ।
ਹੂੰ
ਠੀਕ ਹੈ, ਕੱਲ੍ਹ ਸ਼ਾਮੀ ਜਾ ਕੇ ਮੁਲਾਜ਼ਮ ਆਏ ਆ, ਉਹ ਮੇਰੇ ਹਸਬੰਡ ਨੂੰ ਪਿਆਰ ਨਾਲ ਸਮਝਾ ਕੇ ਗਏ ਆ।
ਹੂੰ
ਠੀਕ ਹੈ, ਉਹਦੇ ਘਰ ਸਮਝਾਉਣ ਗਏ ਆ ਤੇ ਉਹਦੇ ਘਰ ਦੇ ਆ ਕੇ ਮੈਨੂੰ ਆਵਾ ਤਾਵਾ ਬੋਲਣਾ ਸ਼ੁਰੂ ਕਰਤਾ, ਗਾਲੀ ਗਲੋਚ ਸ਼ੁਰੂ ਕਰਤੀ।
ਹੂੰ ਹੂੰ ਕਰ ਲਓ, ਕਰ ਲਓ, ਕਰ ਲਓ, ਕਰ ਹੂੰ ਇਹ ਲਾਹੌਰੀਏ ਨੇ ਕੀਤੀ ਸੀ ਤੁਹਾਡੇ ਨਾਲ?
ਸਾਡੇ ਕੋਲ ਬਕਾਇਦਾ ਵੀਡੀਓ ਵੀ ਹੈ। ਹਾਂਜੀ, ਉਹਨਾਂ ਦੀ ਵਾਈਫ ਸੂਬਾ ਲਾਹੌਰੀਆ।
ਪੂਰਾ ਨਾਮ ਕੀ ਹੈ ਉਹਦਾ? ਤੇ ਵਾਈਫ ਨੇ ਵੀ ਕੀਤੀ ਸੀ?
ਹਾਂਜੀ, ਉਹਨਾਂ ਦਾ ਮਨਪ੍ਰੀਤ ਕੌਰ ਹੈ, ਉਹਨਾਂ ਦੀ ਕੁੜੀ ਹੈਗੀ ਹੈ ਰਮਨ ਤੇ ਇੱਕ ਅਰਸ਼।
ਉਹਨਾਂ ਦਾ ਕੀ ਨਾਮ ਹੈ? ਹੂੰ ਹੂੰ ਤੇ ਤੁਸੀਂ ਸਿਰਫ ਨਸ਼ਾ ਨਾ ਦੇਣ ਨੂੰ ਕਿਹਾ ਸੀ ਆਪਣੇ ਘਰ ਵਾਲੇ ਨੂੰ, ਉਹਦੇ ਕਰਕੇ?
ਹਾਂਜੀ, ਮੈਂ ਕਿਹਾ ਉਹਨੂੰ ਨਹੀਂ ਲੈ ਕੇ ਤੁਸੀਂ ਜਾਣਾ ਹੈਗਾ, ਤੁਸੀਂ ਜੋ ਮਰਜ਼ੀ ਕਰੋ।
ਹੂੰ ਹੂੰ
ਠੀਕ ਹੈ, ਇਹ ਸਪੈਸ਼ਲ ਲੈ ਲੈ ਕੇ ਜਾਂਦਾ ਸੀ ਕਿਸੇ ਨਾ ਕਿਸੇ ਬਹਾਨੇ।
ਹੂੰ
ਠੀਕ ਹੈ, ਉਹ ਕਹਿੰਦਾ ਮੈਂ ਫੋਨ ਨਹੀਂ ਕਰਦਾ, WhatsApp ਕਾਲਾਂ ਚੈੱਕ ਕਰ ਲਓ ਦੋ ਮਹੀਨੇ ਦੀਆਂ, ਮੈਂ ਸਾਰੀਆਂ ਸਕਰੀਨਸ਼ਾਟ ਰੱਖੀਆਂ।
ਹੂੰ ਹੂੰ ਤੇ ਹੁਣ ਅੱਜ ਕਿਹਦੇ ਉੱਤੇ ਹਮਲਾ ਹੋਇਆ?
ਔਰ ਰੋਜ਼ ਬਿਨ ਨਾਗਾ ਉਹਨੂੰ ਫੋਨ ਕਰਦਾ ਹੁੰਦਾ।
ਕੱਲ ਤੇ ਤੁਹਾਡੇ ਘਰ ਉੱਤੇ ਹੋਇਆ ਸੀ।
ਸਾਡੇ ਉੱਤੇ ਸਰ, ਮੇਰੇ ਹਸਬੰਡ ਦੇ ਉੱਤੇ ਕੱਲ ਇੱਟਾਂ ਚੱਲੀਆਂ ਹੈਗੀਆਂ, ਕਿਰਪਾਨਾਂ ਚੱਲੀਆਂ, ਸਾਰਾ ਕੁਝ ਖੂਨ ਖਰਾਬਾ ਹੋਇਆ।
ਹੂੰ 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 ਹੂੰ
ਆਹ ਦੇਖੋ ਅੱਜ, ਆਹ ਦੇਖੋ ਅੱਜ
ਅੱਜ ਵੀ ਅੱਜ ਅੱਜ ਦੀ ਵੀਡੀਓ
ਹੂੰ
ਕਿਰਪਾਨਾਂ ਚੱਲੀਆਂ। ਅਸੀਂ ਕੱਲੀਆਂ ਆ ਲੇਡੀਜ਼ ਘਰ, ਅਸੀਂ ਆਪਣੇ ਬੰਦੇ
ਹੂੰ
ਆ ਗੇਟ ਦਾ ਆਰ ਪਾਰ ਹੋ ਗਿਆ ਦੇਖੋ।
ਬੁਲਾਏ ਨਹੀਂ, ਡਰਦੇ ਮਾਰੇ ਅਸੀਂ ਆਪਣੇ ਹਸਬੰਡ ਨਹੀਂ ਬੁਲਾਏ।
ਹਾਂ ਹੂੰ
ਹੋਏ ਸੀ ਜਸਟ ਦਰਵਾਜ਼ਾ ਬੰਦ ਕੀਤੇ, ਨਾਲ ਹੀ ਉਹ ਤਲਵਾਰਾਂ ਲੈ ਕੇ ਕਿ ਉਹ ਕਹਿੰਦੇ ਸੀ ਉਹਨਾਂ ਨੇ ਰਿਵਾਲਵਰ ਫਾਇਰ ਵੀ ਕੀਤਾ, ਕੀ ਕੀਤਾ ਸਾਨੂੰ ਨਹੀਂ ਪਤਾ।
ਹੂੰ ਹੂੰ
ਅਸੀਂ ਤਾਂ ਅੰਦਰੋਂ, ਮੈਂ ਇਸ ਹਾਲਤ 'ਚ ਮੈਂ ਭੱਜਦੀ ਹੋਈ ਕੋਠੇ ਗਈ ਹਾਂ।
ਕਿੰਨੇ ਜਣੇ ਸੀਗੇ ਉਹ ਟੋਟਲ ਜਦੋਂ ਆਏ ਸੀ ਉਹ?
ਸਰ, ਹੁਣੇ ਵੀਹ ਪੱਚੀ ਬੰਦੇ ਹੋਣੇ ਹੈਗੇ ਆ।
ਵੀਹ ਪੱਚੀ ਜਣੇ।
ਹਾਂਜੀ, ਲੇਡੀਜ਼ ਵੀ ਨਾਲ ਹੀ ਸੀਗੀਆਂ ਮੇਰੇ।
ਤੇ ਇੱਕ ਪਿਛਲੇ ਘਰ ਦੇ ਵਿੱਚ ਵੀ ਹਮਲਾ ਕੀਤਾ, ਉਹ ਕੌਣ ਨੇ?
ਸਰ, ਉਹ ਮੇਰੇ ਹਸਬੰਡ ਦੇ ਖਾਸ ਫਰੈਂਡ ਹੈਗੇ, ਕਲੋਜ਼ ਫਰੈਂਡ ਆ, ਪਾਰਸ ਥਾਪਾ।
ਕੀ ਨਾਮ ਹੈ ਉਹਨਾਂ ਦਾ? ਪਾਰਸ ਥਾਪਾ।
ਹਾਂਜੀ, ਉਹ ਵਿਚਾਰਿਆਂ ਨੇ ਕੱਲ ਬੁਲਾਇਆ ਸੀ, ਜਸਟ ਉਹਨਾਂ ਨੇ ਤਲਵਾਰਾਂ ਹੀ ਖੋਈਆਂ ਸੀਗੀਆਂ ਇੰਦੂ ਲਾਹੌਰੀਏ ਕੋਲ, ਬਸ ਅੱਜ ਉਹਨਾਂ ਦੇ ਮਾਪਿਆਂ ਦੇ ਉੱਤੇ ਹਮਲਾ ਕਰਤਾ ਉਹਨਾਂ ਨੇ।
ਹਾਂ ਹੂੰ ਪੂਰੇ ਪਰਿਵਾਰ ਦੇ ਉੱਤੇ ਹਮਲਾ ਕਰਤਾ।
ਹਾਂਜੀ, ਪੂਰਾ ਤੁਸੀਂ ਉਹਨਾਂ ਦਾ ਘਰ ਦੇਖ ਕੇ ਆਓ, ਤਹਿਸ ਨਹਿਸ ਕੀਤਾ ਹੋਇਆ।
ਹੂੰ
ਤੇ ਇੱਕ ਨਜਾਇਜ਼ ਇੱਕ ਦੁਕਾਨਦਾਰ ਦਾ ਬੇਟਾ ਆਇਆ, ਉਹਨੂੰ ਤਲਵਾਰ ਮਾਰ ਗਏ,
ਹੂੰ ਇੱਥੇ
ਹੂੰ
ਉਹ ਵੀ ਦੱਸੋ।
ਕਿਰਾਨੇ ਦੀ ਦੁਕਾਨ ਤੇ ਹੈ।
ਹੂੰ
ਬੇਟਾ ਬਾਹਰ ਨਿਕਲਿਆ, ਉਹਨੂੰ ਤਲਵਾਰ ਮਾਰ।
ਇੰਦੂ ਲਾਹੌਰੀਏ ਨੇ ਸਪੈਸ਼ਲ ਕਿਹਾ ਕਿ ਬੰਦ ਕਰ ਦੁਕਾਨ, ਤੂੰ ਬੰਦ ਕਿਉਂ ਨਹੀਂ ਕਰਦਾ?
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਕਿਉਂ ਬੰਦ ਕਰਾਂ? ਉਹਨੇ ਉਹਦੇ ਤੇ ਤਲਵਾਰਾਂ ਚਲਾਤੀਆਂ, ਉਹ ਸਿਵਲ ਐਡਮਿਟ ਹੈਗੇ ਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ, ਮੈਂ ਇਹੀ ਮੰਗ ਕਰ ਰਹੀ ਹਾਂ, ਉਹ ਹਟਾਇਆ ਜਾਵੇ, ਇਹਦੇ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਸ਼ਰੇਆਮ ਗੁੰਡਾ ਬਣਿਆ ਫਿਰਦਾ ਪਿਆ ਹੈਗਾ ਬਸਤੀਆਂ 'ਤੇ।
ਠੀਕ
ਜੇ ਇਹਨਾਂ ਵਰਗੇ ਗੁੰਡੇ ਫਿਰਨਗੇ ਤੇ ਸਾਡੇ ਵਰਗੇ ਆਮ ਜਨਤਾ ਨੇ ਕਿੱਥੇ ਜਾਣਾ?
ਠੀਕ।
ਠੀਕ ਹੈ ਨਾ, ਬਸ ਸਾਨੂੰ ਆਪਣਾ ਬਚਾਅ ਚਾਹੀਦਾ ਹੈਗਾ। ਸਾਡੇ ਹਸਬੰਡ ਤੇ ਜਾਂ ਕਿਸੇ ਘਰ ਦੇ ਸਾਡੇ ਕਿਸੇ ਮੈਂਬਰ ਤੇ ਕੋਈ।